ਕਾਲੇ ਮਾਰ ਕੇ ਉਹ ਓਏ ਇਹ ਗੱਡੀਆਂ ਦੇ ਕਾਹਤ ਜਿਹੜੇ ਜਿਹੜੇ ਲਾ ਰਹੇ ਨੇ ਇੱਧਰ ਨੂੰ ਉਹ ਕਿਹੋ ਜਿਹੀ ਹੱਟ ਉਹ ਕਿਹੋ ਜਿਹੀ ਆਲਾ ਦੇ ਆ ਨਾ ਵੇ ਬਾਬਾ ਬਾਬਾ ਉਹ ਨਾ ਮਾਰੀ ਮੇਰਾ ਭਰਾ ਵੇ ਉਹ ਕਿੱਦਾਂ ਵਧੀ ਗੋਲੀ ਗੋਲੀ ਉਹ ਕਿਹੜਾ ਮਾਰ ਤਾ ਰੱਖ ਰਿਹਾ ਮੈਂ ਰੋ ਵੀਰ ਰੋ ਵੀਰ ਇਹ ਤਰੰਤਰਾਂਤਰਾਂਤ ਵਾਰੈਸੀ ਕੇ ਸ਼ਾਇਦ ਉੱਥੋਂ ਪਿੱਛੋਂ ਹੀ ਕੋਈ ਤਿੰਨ ਸਵਿਫਟ ਕਾਰ ਚ ਨੌਜਵਾਨ ਮੁੰਡੇ ਲੱਗੇ ਸੀ ਜਦੋਂ ਫਾਟਕ ਬੰਦ ਹੋ ਜਾਂਦਾ ਉਹ ਉੱਤਰ ਕੇ ਫਾਇਰਿੰਗ ਕਰਕੇ ਤਾਂ ਇਹਨਾਂ ਨੂੰ ਸ਼ਾਰਟ ਡੈਡ ਕਰਕੇ ਉੱਥੋਂ ਪਿੱਛੋਂ ਹੀ ਭੱਜ ਜਾਂਦੇ ਆ ਕਈ ਦੇ ਚ ਚੋਰੀਆਂ ਸਾਹਮਣੇ ਆਈਆਂ ਸੀ ਵਰਕਆਊਟ ਕਰ ਰਹੇ ਆ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦੇ ਪਹਿਲਾਂ ਕੋਈ ਤੰਗੀਦਮ ਕੀ ਦਾ ਕੋਈ ਕੇਸ ਤੇ ਨਹੀਂ ਲੱਗਦਾ ਕੋਈ ਨਹੀਂ ਇਹਦੇ ਆਪ ਤੇ ਵੀ ਪਰਚੇ ਪੁੱਚੇ ਦਰਜ ਸੀਗੇ ਤੋ ਸ਼ਾਇਦ ਮੇਬੀ ਕੋਈ ਇਹ ਨਾ ਵੀ ਆਪਸ ਚ ਕੋਈ ਰੈਲਰੀ ਹੈ ਜਾਂ ਕੀ ਹੈ ਉਸਕਾ ਹੀ ਹੈ ਕਿ ਅੱਜ ਵਰਕਆਊਟ ਐਸੇ ਤਰ੍ਹਾਂ ਕਿਹੜੀਆਂ ਗੋਲੀਆਂ ਮਾਰੀਆਂ ਜੀ ਐਗਜ਼ੈਕਟ ਮੇਰੇ ਖਿਆਲ ਕਿੰਨੇ ਫੇਰ ਹੋਏ ਸੀ ਪੰਜ ਪੰਜ ਫਾਇਰ ਇਹ ਤਰੀਕੇ ਚੱਲੇ ਕਿ ਤੁੰ ਚੱਲੇ ਤੇ ਤੱਕ ਤੁਹਾਨੂੰ ਕਿੱਦਾਂ ਪਤਾ ਲੱਗਾ ਜੀ ਸਾਨੂੰ ਕਿੱਥੇ ਜਾਂਦੇ ਤਰੀਕੇ ਕੌਣ-ਕੌਣ ਜਾਂਦਾ ਜੀ ਕੇ ਤਾਂ ਮੇਰਾ ਨਾਲ ਜਾਂਦਾ ਤਰੀਕੇ ਕੀ ਨਾ ਬੇੜਾ ਬੇੜਾ ਵੀ ਨਾਲ ਸੀ ਅੱਜ ਉੱਥੇ ਕਿੱਥੇ ਹੋਣਾ ਸੀ ਅਜੇ ਗੁੰਦਵਾਲ ਅੱਛਾ ਇਹਨੂੰ ਤਾਂ ਇੱਥੇ ਵਿਚਾਰੇ ਨੂੰ ਫਾਟ ਕੇ ਤੇ ਘੇਰ ਲਿਆ ਵਾ ਫਾਟਕੇ ਦੇ ਤਰੀਕੇ ਕਰੇ ਕੀ ਦੱਸਦੇ ਫਾਟਕੇ ਬੰਦੀ ਕਿ ਦੱਸਣ ਚੱਲ ਕੇ ਉੱਥੇ ਤੋ ਤਰੀਕੋ ਵੀ ਦੱਸਣਾ ਕਿ ਉਹਦੇ ਤਰੀਕੇ ਨਾਲ ਨਾ ਰਚਾੜ ਕੇ ਤਰੀਕੇ ਨਹੀਂ ਆਏ ਤੇ ਤਰੀਕਾ ਦੀ ਮਸਕੂਨ ਲਾਇਆ ਤਾਂ ਮੈਨੂੰ ਇਹਦਾ ਦੱਸਿਆ ਵੀ ਗੋਪੀ ਦੀ ਚੋਲੇ ਨੂੰ ਮਾਰ ਗਿਆ ਤਰੀਕੋ ਤਰੀਕਾ ਦੀ ਪਿੰਦੀ ਸੀ ਤਰੀਕੋ ਉਹਦਾ ਬਰਾਪਰ ਕੇ ਇਹਨਾਂ ਤੇ ਕੇਸ ਪਾਇਆ 7 ਸਾਲ ਹੋ ਗਏ ਤਰੀਕੇ ਜਾਂਦੇ ਹਨ ਕਿਸ ਨੂੰ ਭੇਤ ਤੇ ਕਿੱਥੋਂ ਦਾ ਮੁੰਡਾ ਹੈ ਗੋਪੀ ਗੋਪੀ ਚੋਲੇ ਦਾ ਹੈ ਥੋੜਾ ਨਹੀਂ ਮਿਲਦਾ ਕੋਈ ਵੀ ਮੈਂ ਤਾਂ ਵੇਖਿਆ ਹੀ ਮੇਰੇ ਕੋਲ ਰਿਆ ਨਹੀਂ ਗਿਆ ਇਹ ਗੁਰਦਾਰੇ ਮੱਥਾ ਟੇਕਿਆ ਉਥੋਂ ਗੁਰਦਾਰੇ ਮੈਂ ਉੱਤਰ ਗਿਆ ਮੈਂ ਉੱਥੇ ਗੁਰਦਾਰੇ ਪਹਿਲਾਂ ਹੀ ਤੇ ਮਾਤਾ ਜੀ ਨੂੰ ਮੈਂ ਫੋਨ ਕੀਤਾ ਮੈਂ ਗੋਪੀ ਕਿਧਰ ਕੀ ਕਿੱਥੇ ਗਿਆ ਵਾ ਆਂਦੀ ਉਹ ਤਰੀਕ ਤੇ ਗਿਆ ਰੋਟੀ ਪਾਣੀ ਖਾ ਕੇ ਗਿਆ ਵਾ ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਜਰ ਨੂੰ ਆਣਾ ਹੈ ਕਿੱਥੇ ਆ ਤੇ ਆਂਦਾ ਤੂੰ ਤਿਆਰ ਹੁੰਦਾ ਮੈਂ ਤਿਆਰ ਆ ਜਾ ਤੇ ਬਾਕੀ ਬਾਅਦ ਇੰਨੀ ਗੱਲ ਹੋਈ ਆ ਗੋਲੀਆਂ ਮਾਰਤੀਆਂ ਮੈਂ ਫੋਨ ਕੀਤਾ ਵੀ ਗੋਲੀਆਂ ਮਾਰਦੀਆਂ ਗੋਪੀ ਦੇ ਮਾਦਾ ਕਿਸ ਨੇ ਕਿ ਪਤਾ ਲੱਗਾ ਕਿਦਾਂ ਕਿੱਥੇ ਕਰੋ ਗਿਆ ਆਂਦੀ ਰੋਟੀ ਖਾ ਕੇ ਗੁਰਦਾਰੇ ਗਿਆ ਤੇ ਮੱਥਾ ਟੇਕ ਮੱਥਾ ਟੇਕ ਕੇ ਗਿਆ ਗੁਰਦਾਰੇ ਇਹਦੀ ਕੋਈ ਰੰਜਿਸ਼ ਪੁਰਾਣੀ ਕਿਸੇ ਨਾਲ ਹੋਵੇ ਉਹ ਰੰਜੇ ਸੋ ਤੇ ਚਲੋ ਮਾੜਾ ਮੋੜ ਲੜਾਈ ਝਗੜਾ ਹੁੰਦਾ ਹੀ ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ ਕੋਈ ਲੜਾਈ ਝਗੜਾ ਕਾਗਜ਼ਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ ਕੋਈ ਨਿੱਜੀ ਕੋਈ ਹੈ ਨਹੀਂ ਵੀ ਕੋਈ ਮਰਨ ਮਰਾਉਣ ਵਾਲਾ ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਹੈਗਾ ਤੇ ਲੜਾਈ ਝਗੜੇ ਮਾੜੇ ਮੋੜ ਹੁੰਦੇ ਆ ਬੰਨਿਆਂ ਨੇ ਆ ਪੰਨਾ ਜੋ ਹੋ ਜਾਂਦੇ ਥੋੜਾ ਵੀ ਕੁੜੀਆ ਬੰਦਾ ਜਾਨੋ ਹੀ ਮਾਰ ਦੇਣਾ ਤੁਹਾਨੂੰ ਕੀ ਲੱਗਦਾ ਵੀ ਕਿਦਾਂ ਕਿਉਂ ਇਹ ਹੁਣ ਪਤਾ ਹੀ ਨਹੀਂ ਹੁਣ ਕਾਨੂੰਨੀਆ ਕਾਰਵਾਈ ਪੁਲਿਸ ਦੇਖੋਗੇ ਹੁਣ ਕੀ ਗਾੜੀ ਕੈਮਰਾ ਕੁਮ ਰਹਿਣਾ ਜੋ ਵੀ ਕਿਦਾਂ ਤੁਹਾਨੂੰ ਪਤਾ ਕਰਨਗੇ ਕੋਈ ਧਮਕੀ ਧਮਕੀ ਨਹੀਂ ਹੁੰਦੀ ਪਹਿਲਾਂ ਨਾ ਕੋਈ ਧਮਕੀ ਨਹੀਂ ਆਈ ਨਾ ਇਹਨੂੰ ਆਈ ਨਾ ਮੈਨੂੰ ਆਈ ਇਹ ਇਕੱਠੇ ਰਿੰਦੇ ਸਾਡੇ ਇਕੱਠੇ ਕੇਸ ਚੱਲਦੇ ਆ ਕੋਈ ਗੱਲ ਨਹੀਂ ਇਹੋ ਜੀ ਕੇਸ ਦਾ ਸੀ ਇਹ ਇਹ ਕੇਸ ਹੁਣ 307 ਦਾ ਸultanpur ਝਗੜਾ ਹੈ ਜਿਹੜਾ ਉਦੋਂ ਗੋਲੀ ਗੋਲੀ ਚੱਲੀ ਉਹਦੇ ਵਿੱਚ ਤਰੀਕਾ ਚੱਲਿਆ ਇਹ ਇਕੱਲੇ ਆ ਹੁੰਦਾ ਆਮ ਆਦਮੀ ਪਾਰਟੀ ਦੀ ਐਮਐਲਏ ਦੇ ਨਾਲ ਹੀ ਪੱਕਾ ਰਹਿੰਦਾ ਹੈ ਲਾਲਪੁਰ ਨਾ ਇਹ ਭਰਾ ਹੀ ਸਾਡਾ ਚੋਲਾ ਸਾਹਿਬ ਤੋਂ ਗੁਰਪ੍ਰੀਤ ਸਿੰਘ ਕਿੱਥੇ ਚਲੇ ਸੀ ਇਹ ਕੀ ਗੱਲਬਾਤ ਹੋਈ ਹੈ ਇਹ ਸੁਲਤਾਨਪੁਰ ਸਾਹਿਬ ਤਰੀਕ ਹੀ ਸੀ ਦੀ ਤੇ ਤਰੀਕ ਤੇ ਜਾਣ ਲੱਗਾ ਸੀ ਅੱਛਾ ਜੀ ਹਾਂ ਜੀ ਇਹ ਤੁਹਾਨੂੰ ਵੀ ਕਿਸ ਤਰ੍ਹਾਂ ਪਤਾ ਲੱਗਾਇਆ ਸਾਨੂੰ ਦੇ ਪਿੱਛੇ ਇੱਥੋਂ ਜਦੋਂ ਫੋਨ ਗਿਆ ਮੇਨ ਤੇ ਚੋਲਾ ਸਭ ਵੀਰਾ ਦਾ ਫੋਨ ਆਇਆ ਵੀ ਆ ਗੱਲ ਹੋਈ ਤੇ ਉੱਥੇ ਆ ਬਾਬਾ ਜੀ ਤੁਹਾਨੂੰ ਕੀ ਲੱਗਦਾ ਵੀ ਕਿਵੇਂ ਕਤਲ ਕਿਉਂ ਕੀਤਾ ਗਿਆ ਜੀ ਗਿਆ ਮੁਲਾਜ਼ਮ ਕੰਡਾ ਕੋਈ ਐਡੀ ਛੇਤੀ ਨਹੀਂ ਕੋਈ ਕਹਿ ਸਕਦੇ ਬਾਕੀ ਕੋਈ ਤਿਆ ਨਿਕਲਣਗੇ ਜਰੂਰ ਕੋਈ ਨੂੰ ਫੋਨ ਫੋਨ ਆਇਆ ਵੀ ਪਹਿਲਾਂ ਕੋਈ ਤੁਮ ਕੀ ਚਾਚਾ ਕਿੱਥੇ ਨਹੀਂ ਨਹੀਂ ਕੋਈ ਐਹੋ ਜੀ ਗੱਲ ਨਹੀਂ ਬਾਕੀ ਇਹਨਾਂ ਗੁਰਦਾਰੇ ਸਾਹਿਬੋਂ ਤੁਰਿਆ ਵਾ ਹੁਣ ਥੋੜਾ ਆਪਣਾ ਹੀ ਅਜੇ ਥੋੜਾ ਜਿਹਾ ਸਮਾਂ ਲੱਗਦਾ ਹੁੰਦਾ ਫਿਰ ਆਹਤੇ ਆਤੇ ਪਰਤਾਂ ਖੁੱਲ ਜਾਂਦੀਆਂ ਹੁੰਦੀਆਂ ਤੇ ਕੋਈ ਟਾਈਮ ਲੱਗੂ ਪਤਾ ਲੱਗ ਜਾਊਗਾ ਬਈ ਤਰੀਕ ਉਹਦੀ ਸੀ ਦੀ ਤਰੀਕ ਉਸੇ ਸੁਲਤਾਨਪੁਰ ਸਾਹਿਬੀ ਉਦੋਂ ਕਾਲਜ ਦੇ ਟਾਈਮ ਤੇ ਕੋਈ ਕਾਲਜੇ ਝਗੜਾ ਝਗੜਾ ਆਇਆ ਸੀ ਤੇ ਉਦੋਂ ਦੀ